क्या आप अपने घर आए मेहमानों को ऐसे ट्रीट करते हैं? क्या आप अपने घर आए मेहमानों को ऐसे ट्रीट करते हैं? सॉरी गाइस, पर मुझे आप लोगों के लिए एक चीज़ बोलनी पड़ेगी। अभी किसी ने फ्रूटी का पैकेट यहाँ फेंका है, वेरी बैड। ये बहुत गलत हरकत है जिसने भी करा है। इसके पूरे छींटे मुझ पर आए हैं।
Punjabi ਨਾਮੀ ਗਾਇਕ ਦੇ ਪ੍ਰੋਗਰਾਮ ਦੇ ਵਿੱਚ ਹੰਗਾਮਾ ਹੋਇਆ। ਦੱਸ ਦਈਏ ਕਿ ਦਰਸ਼ਕਾਂ ਦੇ ਵੱਲੋਂ ਕੁਰਸੀਆਂ ਤੱਕ ਤੋੜ ਦਿੱਤੀਆਂ ਗਈਆਂ ਨੇ। ਹਾਲਾਂਕਿ ਇਹ ਮਾਹੌਲ ਰਿਹਾ ਕਿ ਉਸ ਨਾਮੀ ਗਾਇਕਾ ਦੇ ਉੱਤੇ ਕਿਸੇ ਨੇ ਫਰੂਟੀ ਦੀ ਬੋਤਲ ਵੀ ਸੁੱਟ ਦਿੱਤੀ, ਜਿਸ ਤੋਂ ਬਾਅਦ ਫਰੂਟੀ ਦੇ ਜੋ ਛਿੱਟੇ ਸੀ ਉਸ ਗਾਇਕਾ ਦੇ ਉੱਪਰ ਪਏ ਅਤੇ ਉਸ ਗਾਇਕਾ ਨੇ ਵੀ ਫਿਰ ਅੱਗੋਂ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਜੀ ਹਾਂ, ਦੱਸ ਦਈਏ ਕਿ ਅਜੇ ਹੁੱਡਾ ਪੰਜਾਬੀ ਨਾਮੀ ਸਿੰਗਰ ਨੇ ਅਤੇ ਉਹਨਾਂ ਦਾ ਜੋ ਇੱਕ ਪ੍ਰੋਗਰਾਮ ਸੀ ਉਹ ਯੂਪੀ ਦੇ ਵਿੱਚ ਚੱਲ ਰਿਹਾ ਸੀ ਤੇ ਇਸੇ ਦੌਰਾਨ ਉਹਨਾਂ ਦੇ ਨਾਲ ਇੱਕ ਹੋਰ ਗਾਇਕਾ ਸ਼ਿਵਾ ਚੌਧਰੀ ਉਹ ਵੀ ਪਹੁੰਚੇ ਹੋਏ ਸੀ ਤੇ ਜਦੋਂ ਦੋਵੇਂ ਹੀ ਸਟੇਜ ਸਾਂਝੀ ਕਰ ਰਹੇ ਸੀ ਅਤੇ ਖੂਬ ਜੋ ਗਾਣੇ ਗਾਏ ਜਾ ਰਹੇ ਸੀ ਉਹਨਾਂ ਦੇ ਵੱਲੋਂ, ਤਾਂ ਇਸੇ ਦੌਰਾਨ ਕਿਸੇ ਦਰਸ਼ਕ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਫਰੂਟੀ ਵਾਲੀ ਜੋ ਕੈਨ ਹੁੰਦੀ ਹੈ ਉਹ ਵਗਾ ਕੇ ਜੋ ਸ਼ਿਵਾ ਚੌਧਰੀ ਹੈ ਉਹਨਾਂ ਦੇ ਵੱਲ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਛਿੱਟੇ ਜੋ ਨੇ ਉਸ ਫਰੂਟੀ ਦੇ ਸਾਰੇ ਉਸ ਜੋ ਗਾਇਕਾ ਉਹਦੇ ਉੱਪਰ ਪੈ ਜਾਂਦੇ ਨੇ ਤੇ ਉਸ ਗਾਇਕਾ ਦੇ ਵੱਲੋਂ ਸਟੇਜ ਦੇ ਉੱਤੇ ਹੀ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ। ਹਾਲਾਂਕਿ ਉਸ ਗਾਇਕਾ ਦਾ ਕਹਿਣਾ ਹੈ ਕਿ ਉਹ ਇੱਥੇ ਗਾਉਣ ਦੇ ਲਈ ਪਹੁੰਚੇ ਸੀ, ਸ਼ਾਇਦ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਘਟੀਆ ਵਰਤਾਵ ਉਹਨਾਂ ਨਾਲ ਕੀਤਾ ਜਾਵੇਗਾ। ਹਾਲਾਂਕਿ ਅਜੇ ਹੁੱਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਜੇ ਹੁੱਡਾ ਸਟੇਜ ਤੋਂ ਨਿਕਲ ਚੁੱਕੇ ਸੀ ਤੇ ਇਸ ਤੋਂ ਬਾਅਦ ਦੇ ਵਿੱਚ ਸ਼ਿਵਾ ਚੌਧਰੀ ਦੇ ਵੱਲੋਂ ਆਪਣੀ ਪਰਫਾਰਮੈਂਸ ਦਿੱਤੀ ਜਾ ਰਹੀ ਸੀ ਤੇ ਇਸੇ ਦੌਰਾਨ ਕਿਸੇ ਦੇ ਵੱਲੋਂ ਇੱਕ ਫਰੂਟੀ ਵਾਲੀ ਬੋਤਲ ਦੱਸਿਆ ਜਾ ਰਿਹਾ ਕਿ ਵਗਾ ਕੇ ਉਹਨਾਂ ਦੇ ਵੱਲ ਮਾਰੀ ਗਈ ਅਤੇ ਉਸਦੇ ਛਿੱਟੇ ਉਹਨਾਂ ਦੇ ਉੱਤੇ ਪੈਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਗਾਉਂਦੇ ਗਾਉਂਦੇ ਹੀ ਇਹ ਨਸੀਹਤ ਜੋ ਹੈ ਉਹਨਾਂ ਲੋਕਾਂ ਨੂੰ ਦਿੱਤੀ ਹੈ ਜਿਨ੍ਹਾਂ ਦੇ ਵੱਲੋਂ ਇਹ ਨੀਚ ਹਰਕਤ ਕੀਤੀ ਗਈ ਸੀ। ਤਾਂ ਯੂਪੀ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਇਸੇ ਦੌਰਾਨ ਜੋ ਗਾਇਕਾ ਸ਼ਿਵਾ ਚੌਧਰੀ ਉਹ ਦਰਸ਼ਕਾਂ ਦੇ ਉੱਤੇ ਭੜਕੇ ਨੇ।
क्या आप अपने घर आए मेहमानों को ऐसे ट्रीट करते हैं? क्या आप अपने घर आए मेहमानों को ऐसे ट्रीट करते हैं? सॉरी गाइस, पर मुझे आप लोगों के लिए एक चीज़ बोलनी पड़ेगी। अभी किसी ने फ्रूटी का पैकेट यहाँ फेंका है, वेरी बैड। ये बहुत गलत हरकत है जिसने भी करा है। इसके पूरे छींटे मुझ पर आए हैं।
Punjabi ਨਾਮੀ ਗਾਇਕ ਦੇ ਪ੍ਰੋਗਰਾਮ ਦੇ ਵਿੱਚ ਹੰਗਾਮਾ ਹੋਇਆ। ਦੱਸ ਦਈਏ ਕਿ ਦਰਸ਼ਕਾਂ ਦੇ ਵੱਲੋਂ ਕੁਰਸੀਆਂ ਤੱਕ ਤੋੜ ਦਿੱਤੀਆਂ ਗਈਆਂ ਨੇ। ਹਾਲਾਂਕਿ ਇਹ ਮਾਹੌਲ ਰਿਹਾ ਕਿ ਉਸ ਨਾਮੀ ਗਾਇਕਾ ਦੇ ਉੱਤੇ ਕਿਸੇ ਨੇ ਫਰੂਟੀ ਦੀ ਬੋਤਲ ਵੀ ਸੁੱਟ ਦਿੱਤੀ, ਜਿਸ ਤੋਂ ਬਾਅਦ ਫਰੂਟੀ ਦੇ ਜੋ ਛਿੱਟੇ ਸੀ ਉਸ ਗਾਇਕਾ ਦੇ ਉੱਪਰ ਪਏ ਅਤੇ ਉਸ ਗਾਇਕਾ ਨੇ ਵੀ ਫਿਰ ਅੱਗੋਂ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਜੀ ਹਾਂ, ਦੱਸ ਦਈਏ ਕਿ ਅਜੇ ਹੁੱਡਾ punjabi ਨਾਮੀ ਸਿੰਗਰ ਨੇ ਅਤੇ ਉਹਨਾਂ ਦਾ ਜੋ ਇੱਕ ਪ੍ਰੋਗਰਾਮ ਸੀ ਉਹ ਯੂਪੀ ਦੇ ਵਿੱਚ ਚੱਲ ਰਿਹਾ ਸੀ ਤੇ ਇਸੇ ਦੌਰਾਨ ਉਹਨਾਂ ਦੇ ਨਾਲ ਇੱਕ ਹੋਰ ਗਾਇਕਾ ਸ਼ਿਵਾ ਚੌਧਰੀ ਉਹ ਵੀ ਪਹੁੰਚੇ ਹੋਏ ਸੀ ਤੇ ਜਦੋਂ ਦੋਵੇਂ ਹੀ ਸਟੇਜ ਸਾਂਝੀ ਕਰ ਰਹੇ ਸੀ ਅਤੇ ਖੂਬ ਜੋ ਗਾਣੇ ਗਾਏ ਜਾ ਰਹੇ ਸੀ ਉਹਨਾਂ ਦੇ ਵੱਲੋਂ, ਤਾਂ ਇਸੇ ਦੌਰਾਨ ਕਿਸੇ ਦਰਸ਼ਕ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਫਰੂਟੀ ਵਾਲੀ ਜੋ ਕੈਨ ਹੁੰਦੀ ਹੈ ਉਹ ਵਗਾ ਕੇ ਜੋ ਸ਼ਿਵਾ ਚੌਧਰੀ ਹੈ ਉਹਨਾਂ ਦੇ ਵੱਲ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਛਿੱਟੇ ਜੋ ਨੇ ਉਸ ਫਰੂਟੀ ਦੇ ਸਾਰੇ ਉਸ ਜੋ ਗਾਇਕਾ ਉਹਦੇ ਉੱਪਰ ਪੈ ਜਾਂਦੇ ਨੇ ਤੇ ਉਸ ਗਾਇਕਾ ਦੇ ਵੱਲੋਂ ਸਟੇਜ ਦੇ ਉੱਤੇ ਹੀ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ। ਹਾਲਾਂਕਿ ਉਸ ਗਾਇਕਾ ਦਾ ਕਹਿਣਾ ਹੈ ਕਿ ਉਹ ਇੱਥੇ ਗਾਉਣ ਦੇ ਲਈ ਪਹੁੰਚੇ ਸੀ, ਸ਼ਾਇਦ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਘਟੀਆ ਵਰਤਾਵ ਉਹਨਾਂ ਨਾਲ ਕੀਤਾ ਜਾਵੇਗਾ। ਹਾਲਾਂਕਿ ਅਜੇ ਹੁੱਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਜੇ ਹੁੱਡਾ ਸਟੇਜ ਤੋਂ ਨਿਕਲ ਚੁੱਕੇ ਸੀ ਤੇ ਇਸ ਤੋਂ ਬਾਅਦ ਦੇ ਵਿੱਚ ਸ਼ਿਵਾ ਚੌਧਰੀ ਦੇ ਵੱਲੋਂ ਆਪਣੀ ਪਰਫਾਰਮੈਂਸ ਦਿੱਤੀ ਜਾ ਰਹੀ ਸੀ ਤੇ ਇਸੇ ਦੌਰਾਨ ਕਿਸੇ ਦੇ ਵੱਲੋਂ ਇੱਕ ਫਰੂਟੀ ਵਾਲੀ ਬੋਤਲ ਦੱਸਿਆ ਜਾ ਰਿਹਾ ਕਿ ਵਗਾ ਕੇ ਉਹਨਾਂ ਦੇ ਵੱਲ ਮਾਰੀ ਗਈ ਅਤੇ ਉਸਦੇ ਛਿੱਟੇ ਉਹਨਾਂ ਦੇ ਉੱਤੇ ਪੈਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਗਾਉਂਦੇ ਗਾਉਂਦੇ ਹੀ ਇਹ ਨਸੀਹਤ ਜੋ ਹੈ ਉਹਨਾਂ ਲੋਕਾਂ ਨੂੰ ਦਿੱਤੀ ਹੈ ਜਿਨ੍ਹਾਂ ਦੇ ਵੱਲੋਂ ਇਹ ਨੀਚ ਹਰਕਤ ਕੀਤੀ ਗਈ ਸੀ। ਤਾਂ ਯੂਪੀ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਇਸੇ ਦੌਰਾਨ ਜੋ ਗਾਇਕਾ ਸ਼ਿਵਾ ਚੌਧਰੀ ਉਹ ਦਰਸ਼ਕਾਂ ਦੇ ਉੱਤੇ ਭੜਕੇ ਨੇ।